ਸਵੇਰੇ ਸਵੇਰੇ ਸਕੂਟਰ ਤੇ ਜਾ ਰਿਹਾ ਸੀਗਾ, ਇੱਕ ਸਾਈਕਲ ਵਾਲੇ ਨੇ ਹੱਥ ਦਿੱਤਾ, ਨਾਲ ਹੀ ਮੁੜ ਗਿਆ। ਉਹ ਸਿੱਧਾ ਵਿੱਚ ਵੱਜਾ, ਮੈਂ ਪੁੱਠਾ ਹੋ ਕੇ ਡਿੱਗਿਆ। ਸਿਰਫ ਮੇਰਾ ਸਿਰ ਜਿਹੜਾ ਹੈਲਮਟ ਨਾਲ ਬਚਿਆ। ਜੇ ਹੈਲਮਟ ਨਾ ਹੁੰਦਾ ਤਾਂ ਉੱਥੇ ਹੀ ਕੰਮ ਹੋ ਜਾਣਾ ਸੀ। ਉਹ ਜਿਹੜੀਆਂ ਚੀਜ਼ਾਂ ਇਹਨਾਂ ਨੇ ਦੱਸੀਆਂ, ਬਹੁਤ ਵਧੀਆ ਹੈ। ਜੇ ਤੁਸੀਂ ਉਹਨੂੰ ਆਪਣੀ ਜ਼ਿੰਦਗੀ 'ਚ ਉਤਾਰੋਗੇ, ਤੁਹਾਡਾ ਬਹੁਤ ਫਾਇਦਾ ਹੈ। ਇੱਕ ਵਾਰ ਇਹਨਾਂ ਵਾਸਤੇ ਜ਼ੋਰਦਾਰ ਕਲੈਪਿੰਗ ਕਰੋ।
ਮਾਨਯੋਗ Director General Police Community Affair ਜੀ ਅਤੇ ਮਾਨਯੋਗ ਕਮਿਸ਼ਨਰ ਪੁਲਿਸ ਜਲੰਧਰ ਜੀ ਵੱਲੋਂ ਦਿੱਤੇ ਗਏ ਦਿਸ਼ਾ ਨਿਰਦੇਸ਼ਾਂ ਤੋਂ ਜੋ ਸਾਂਝ ਸੈਂਟਰਾਂ ਦੇ ਪ੍ਰੋਗਰਾਮ ਚਲਾਏ ਜਾ ਰਹੇ ਆ, ਉਹਦੇ ਵਿੱਚ ਜਲੰਧਰ ਸਾਂਝ ਸਟਾਫ ਵੱਲੋਂ ਅਲੱਗ-ਅਲੱਗ ਸਮੇਂ ਤੇ ਜਲੰਧਰ ਵਿੱਚ ਪੈਂਦੇ ਸਕੂਲਾਂ ਦੇ ਬੱਚਿਆਂ ਨੂੰ ਸੈਮੀਨਾਰ ਕਰਾ ਕੇ ਲਗਾਤਾਰ ਜਾਣੂ ਕਰਵਾਇਆ ਜਾ ਰਿਹਾ, ਜਿਸ ਵਿੱਚ ਬੱਚਿਆਂ ਨੂੰ ਗੁੱਡ ਟੱਚ, ਬੈਡ ਟੱਚ ਅਤੇ ਸਾਈਬਰ ਕ੍ਰਾਈਮ ਦੇ ਜੋ ਅੱਜ ਕੱਲ੍ਹ ਬਹੁਤ ਚੱਲ ਰਿਹਾ, ਉਹਦੇ ਬਾਰੇ ਕਿਸ ਤਰ੍ਹਾਂ ਬਚਿਆ ਜਾਣਾ, ਉਹਦੇ ਬਾਰੇ ਜਾਣੂ ਕਰਵਾਇਆ ਜਾਂਦਾ। ਇਸ ਤੋਂ ਇਲਾਵਾ ਟ੍ਰੈਫਿਕ ਨਿਯਮਾਂ ਬਾਰੇ ਜਾਣੂ ਕਰਵਾਇਆ ਜਾਂਦਾ ਕਿ ਜਿਹੜੇ ਨਵੇਂ ਕਾਨੂੰਨ ਆਏ ਆ, ਉਹਨਾਂ ਦੇ ਤਹਿਤ ਕਿਸ ਤਰ੍ਹਾਂ ਜੁਰਮਾਨੇ ਹੋ ਸਕਦੇ ਆ ਜਾਂ ਕਿਵੇਂ ਮਤਲਬ ਜਿਹੜਾ ਇਹ ਟੀਨੇਜਰ ਜਿਹੜੇ ਬੱਚੇ ਆ, ਉਹ ਕੋਈ ਵੀ ਵਾਹੀਕਲ ਜਿਹੜਾ ਆ ਉਹ ਨਾ ਲੈ ਕੇ ਆਉਣ ਸਕੂਲਾਂ ਦੇ ਵਿੱਚ। ਇਸ ਤੋਂ ਇਲਾਵਾ ਫੇਸਬੁੱਕ, ਇੰਸਟਾਗ੍ਰਾਮ 'ਤੇ ਜਿਹੜੇ ਕ੍ਰਾਈਮ ਹੋ ਰਹੇ ਆ, ਉਹਨਾਂ ਦੇ ਬਾਰੇ ਕਿਸ ਤਰ੍ਹਾਂ ਬਚਿਆ ਜਾਣਾ, ਬੱਚਿਆਂ ਨੂੰ ਜਾਣੂ ਕਰਵਾਇਆ ਜਾਂਦਾ ਹੈ। ਤੇ ਸਮੇਂ-ਸਮੇਂ 'ਤੇ ਹੋਰ ਵੀ ਜੋ ਬੱਚਿਆਂ ਨੂੰ ਜਿਹੜੀਆਂ ਕੋਈ ਸਹੂਲਤਾਂ ਜਿਹੜੀਆਂ ਸਾਂਝ ਵੱਲੋਂ ਦਿੱਤੀਆਂ ਜਾਂਦੀਆਂ ਆ, ਉਹਨਾਂ ਬਾਰੇ ਵੀ ਜਾਣੂ ਕਰਵਾਇਆ ਜਾਂਦਾ ਹੈ।
ਅੱਜ ਸਾਡੇ ਸਕੂਲ ਦੇ ਵਿੱਚ ਸਰਦਾਰ ਰਘੁਵੀਰ ਸਿੰਘ ਸਬ ਇੰਸਪੈਕਟਰ ਜੀ, ਸਾਂਝ ਕੇਂਦਰ ਕਮਿਸ਼ਨਰੇਟ ਪੁਲਿਸ ਜਲੰਧਰ ਵੱਲੋਂ ਆਏ ਨੇ। ਇਹਨਾਂ ਨੇ ਸਾਡੇ ਸਕੂਲ ਦੇ ਵਿਦਿਆਰਥੀਆਂ ਨੂੰ ਆਪਣੇ ਟ੍ਰੈਫਿਕ ਰੂਲ ਵਾਸਤੇ, ਸਾਈਬਰ ਕ੍ਰਾਈਮ ਦਾ ਬਾਰੇ ਅਤੇ ਹੋਰ ਜਿਹੜੀਆਂ ਗਤੀਵਿਧੀਆਂ ਉਹਨਾਂ ਬਾਰੇ ਜਾਣਕਾਰੀ ਦਿੱਤੀ, ਜਿਹੜਾ ਕਿ ਬੱਚਿਆਂ ਦੇ ਬਹੁਤ ਲਾਭਦਾਇਕ ਹੈ ਅਤੇ ਉਹਨਾਂ ਨੂੰ ਬਹੁਤ ਪਸੰਦ ਆਈ। ਅਸੀਂ ਸਾਰੇ ਸਕੂਲ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Thank you.